ਕਿ ਪੰਜਾਬ ਕਾਂਗਰਸ ਲਈ ਹਰਿਆਣੇ ਦੀ ਹਾਰ ਇੱਕ ਸਬਕ ਆ, ਉਹ ਸਿੱਖਣ ਦੀ ਲੋੜ ਆ ਜਾਂ ਇੱਕ ਐਨਾਲਿਸਿਸ ਕਰਨ ਦੀ ਲੋੜ ਆ ਪੰਜਾਬ ਕਾਂਗਰਸ ਨੂੰ ਕਿ ਬੀਜੇਪੀ ਕਿੰਨਾ ਮਿਨਿਊਟਲੀ ਡੇਰਿਆਂ ਨੂੰ ਮੈਨੇਜ ਕਰਦੀ ਹੈ।
Punjab ਕਾਂਗਰਸ,
ਅਠਾਰਾਂ ਪਰਸੈਂਟ ਵੋਟ ਇੱਥੇ ਲੈ ਕੇ ਗਏ ਅਗਲੇ, ਉਹ ਵੀ ਉਹਨਾਂ ਨੇ ਮੈਨੇਜਮੈਂਟ ਨਾਲ ਲਿਆ। ਤੇ ਸਤਾਈ ਦੇ ਲਈ ਜੇ ਕਾਂਗਰਸ ਦੇ ਅੰਦਰ ਜਿਹੜੀ ਚੱਲ ਰਹੀ ਆ, ਕਾਂਗਰਸ ਦੇ ਅੰਦਰ ਬੜੀ ਹੀ ਉੱਪਰਲੀ ਉੱਪਰਲੀ ਪੋਲਿਟਿਕਸ ਚੱਲ ਰਹੀ ਹੈ, ਉਹ ਸਮਝ ਨਹੀਂ ਨਹੀਂ ਕਿ ਜਿਹੜਾ ਹਿੰਦੂ ਪੰਜਾਬ ਦੇ ਅੰਦਰ ਹਮੇਸ਼ਾ ਕਾਂਗਰਸ ਦਾ ਵੋਟਰ ਹੁੰਦਾ ਸੀਗਾ, ਉਹ ਪਹਿਲੀ ਵਾਰ ਦੋ ਹਜ਼ਾਰ ਚੌਵੀ ਦੇ ਅੰਦਰ ਬੀਜੇਪੀ ਦਾ ਵੋਟਰ ਬਣ ਗਿਆ।
ਹਾਂ ਬਿਲਕੁਲ
ਜਿਹੜਾ ਹਿੰਦੂ ਇਹ ਮੰਨਦਾ ਸੀਗਾ ਕਿ ਖਾੜਕੂਵਾਦ ਦੇ ਦਿਨਾਂ 'ਚ ਸਾਡੀ ਪ੍ਰੋਟੈਕਸ਼ਨ ਕਾਂਗਰਸ ਨੇ ਕੀਤੀ, ਉਹਨਾਂ ਦਾ ਚੀਫ ਮਿਨਿਸਟਰ ਚਲਾ ਗਿਆ ਪਚਾਨਵੇਂ 'ਚ, ਉਹਨਾਂ ਨੂੰ ਲੱਗਦਾ ਸਾਡੀ ਰਾਖੀ ਕਰਨ ਵਾਲੀ ਪਾਰਟੀ ਕਾਂਗਰਸ ਆ। ਪੰਜਾਬ ਦੇ ਹਿੰਦੂ ਨੂੰ ਲੱਗਦਾ ਰਿਹਾ ਕਿ ਸਾਡੀ ਰਾਖੀ ਪੰਜਾਬ 'ਚ ਜਦੋਂ ਖਾੜਕੂਵਾਦ ਦਾ ਦੌਰ ਸੀ ਉਹ ਕਾਂਗਰਸ ਨੇ ਕੀਤੀ, ਉਹ ਮੰਨਦਾਗਾ। ਉਹ ਪਹਿਲੀ ਵਾਰ ਸ਼ਿਫਟ ਹੋ ਕੇ ਬੀਜੇਪੀ ਵੱਲ ਗਿਆ ਦੋ ਹਜ਼ਾਰ ਚੌਵੀ ਦੇ ਅੰਦਰ, ਜਦੋਂ ਰਾਮ ਮੰਦਰ ਦੇ ਨਾਂ ਦੇ ਉੱਤੇ ਦੇਸ਼ 'ਚ ਬੀਜੇਪੀ ਤੇ ਹਿੰਦੂ ਦਾ ਮੋਹ ਭੰਗ ਹੋ ਰਿਹਾ, ਪੰਜਾਬ ਦੇ ਅੰਦਰ ਹਿੰਦੂ ਬੀਜੇਪੀ ਦੇ ਨਾਲ ਖੜਾ ਹੋ ਜਾਂਦਾ। ਪੰਜਾਬ ਦੇ ਅੰਦਰ ਡੇਰਾ ਸਿਰਸਾ ਬੀਜੇਪੀ ਦੇ ਨਾਲ ਖੜਾ ਹੁੰਦਾ। ਇਸੇ ਕਰਕੇ ਫਿਰੋਜ਼ਪੁਰ ਸੀਟ ਜਿੱਥੇ ਬੀਜੇਪੀ ਦਾ ਕੁਝ ਨਹੀਂ ਸੀ, ਉੱਥੇ ਹੋਰ ਥਾਵਾਂ ਦੇ ਉੱਤੇ ਵੀ ਸਮਝਣ ਦੀ ਲੋੜ ਆ। ਇਹ ਜਿਹੜੀ ਗੇਮ ਅਗਲੀ ਬਣਨੀ ਹੈ ਸਤਾਈ ਦੇ ਅੰਦਰ, ਪੰਜਾਬ 'ਚੋਂ ਸੱਤ ਅੱਠ ਤਰ੍ਹਾਂ ਦਾ ਮੁਕਾਬਲਾ ਹੋਣਾ। ਦੇਖੋ, ਅੰਮ੍ਰਿਤਪਾਲ ਨੇ ਪਾਰਟੀ ਬਣਾ ਲਈ, ਜਿਵੇਂ ਇੰਜੀਨੀਅਰ ਰਸ਼ੀਦ ਨੇ ਬਣਾਈ ਸੀ, ਹਜੇ ਇੰਜੀਨੀਅਰ ਰਸ਼ੀਦ ਦਾ ਕੁਝ ਨਹੀਂ ਬਣਿਆ, ਅੰਮ੍ਰਿਤਪਾਲ ਪਾਰਟੀ ਬਣਾ ਰਿਹਾ ਹੈਗਾ।
ਬਿਲਕੁਲ ਬਣਨ ਜਾ ਰਹੀ ਹੈ, ਬਿਲਕੁਲ। ਨਾਮ ਵੀ ਅਕਾਲੀ ਦਲ ਹੋਊਗਾ ਉਹਨਾਂ ਦਾ,
ਹਾਂ ਹਾਂ ਤੇ ਉਹ ਉਸ ਤਰ੍ਹਾਂ ਅਕਾਲੀ ਦਲ ਨੂੰ ਬੇਸਿਕਲੀ ਅਕਾਲੀ ਦਲ ਦੀ ਪੂਰੀ ਪੋਲਿਟਿਕਸ ਨੂੰ ਡਿਸਮੈਂਟਲ ਕਰਨ ਦੀ ਬਹੁਤ ਸਾਰੀ ਇਸ ਤਰ੍ਹਾਂ ਦੀ ਸੁਖਬੀਰ ਬਾਦਲ ਕਹਿੰਦੇ ਨੇ ਕਿ ਸਾਨੂੰ ਖਤਮ ਕਰਨ ਦੇ ਲਈ ਅੰਮ੍ਰਿਤਪਾਲ ਨੂੰ ਏਜੰਸੀਆਂ ਨੇ ਖੜਾ ਕੀਤਾ, ਅੰਮ੍ਰਿਤਪਾਲ ਨੂੰ ਰਾਅ ਨੇ, ਆਈਬੀ ਨੇ ਖੜਾ ਕੀਤਾ ਪੰਜਾਬ ਦੇ ਅੰਦਰ। ਇਹ ਸੁਖਬੀਰ ਬਾਦਲ ਠੋਕ ਕੇ ਕਹਿੰਦੇ ਨੇ ਕਿ ਅੰਮ੍ਰਿਤਪਾਲ ਏਜੰਸੀਆਂ ਦੀ ਖੇਡ ਹੈ, ਅਕਾਲੀ ਦਲ ਦੀ ਪੋਲਿਟਿਕਸ ਨੂੰ ਖਤਮ ਕਰਨਾ, ਸਿੱਖ ਪੋਲਿਟਿਕਸ ਨੂੰ ਖਤਮ ਕਰਨ ਦੀ ਖੇਡ ਆ ਅੰਮ੍ਰਿਤਪਾਲ।
ਏਜੰਸੀ ਦਾ ਬੰਦਾ, ਏਜੰਸੀ ਦਾ ਇਹ ਕਹਿੰਦੇ।
ਇਹ ਉਹਦੇ ਤੇ ਇਲਜ਼ਾਮ ਸੁਖਬੀਰ ਬਾਦਲ ਓਪਨਲੀ ਲਾਉਂਦੇ ਰਹੇ ਨੇਗੇ। ਤਾਂ ਉਸੇ ਤਰ੍ਹਾਂ ਦੀ ਪੋਲਿਟਿਕਸ ਇੰਜੀਨੀਅਰ ਰਸ਼ੀਦ ਜਿਹੜਾ ਜੰਮੂ ਕਸ਼ਮੀਰ ਚ ਆ, ਉਹ ਵੀ ਲੋਕ ਸਭਾ ਜਿੱਤਿਆ, ਅੰਮ੍ਰਿਤਪਾਲ ਵੀ ਲੋਕ ਸਭਾ ਜਿੱਤਿਆ, ਉਹਦੇ ਤੇ ਵੀ ਇਹੀ ਐਲੀਗੇਸ਼ਨ ਲੱਗੇ ਕਿ ਬੀਜੇਪੀ ਨੇ ਉਹਨੂੰ ਉੱਥੇ ਖੜਾ ਕੀਤਾ, ਉਹ ਵੀ ਉੱਥੇ ਖੜਿਆ, ਉਹਨੇ ਵੀ ਕਹਿੰਦੇ ਵੋਟ ਕੱਟਣ ਵਾਲਾ ਵੀ, ਵੋਟ ਕੱਟਣ ਵਾਲੇ ਬੰਦੇ ਚਾਹੀਦੇ ਬੀਜੇਪੀ ਨੂੰ।
ਕੁਪਵਾੜਾ ਐਮਪੀ, ਹੂੰ ਵੋਟ ਕੱਟੂ
ਤਾਂ ਹਰਿਆਣਾ ਪੰਜਾਬ ਦੇ ਅੰਦਰ ਵੀ ਤੁਸੀਂ ਪੋਲਿਟਿਕਸ ਨੂੰ ਸਮਝੋ, ਪੰਜਾਬ 'ਚ ਚਾਰ ਧਿਰਾਂ ਮੁਕਾਬਲਾ ਸਿੱਧਾ ਹੋ ਗਿਆ, ਪਹਿਲਾਂ ਤਿੰਨ ਧਿਰਾਂ ਹੁੰਦਾ ਸੀ, ਬੀਜੇਪੀ, ਕਾਂਗਰਸ, ਅਕਾਲੀ ਦਲ, ਆਪ, ਚਾਰ ਤਾਂ ਸਿੱਧੇ ਹੋ ਗਏ ਪਲੇਅਰ।
ਬਿਲਕੁਲ ਬਿਲਕੁਲ
ਪੰਜਵਾਂ ਪਲੇਅਰ ਬਹੁਜਨ ਸਮਾਜ ਪਾਰਟੀ ਹੈ, ਜਿਹਨੂੰ ਜੇ ਅਲੱਗ ਲੜਾ ਦੇਣ, ਜਿਹਦਾ ਇੱਕ ਚੰਗਾ ਵੋਟ ਬੈਂਕ ਮਤਲਬ ਪੰਜ ਸੱਤ ਪਰਸੈਂਟ ਦੇ ਨੇੜੇ ਲੈ ਕੇ ਜਾਂਦੇ ਨੇ, ਉਹ ਹਰ ਵਾਰ ਵੋਟ ਪਰਸੈਂਟ ਤਾਂ ਲੈ ਕੇ ਜਾਂਦੇ ਨੇ ਨਾ, ਸੀਟ ਚਾਹੇ ਨਹੀਂ ਆਉਂਦੀ ਉਹਨਾਂ ਦੀ ਕੋਈ।
ਹੈਗਾ ਦੁਆਬੇ ਦੇ ਵਿੱਚ ਚੰਗਾ ਵੋਟ ਬੈਂਕ ਹੈਗਾ। ਬਿਲਕੁਲ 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 ਬਿਲਕੁਲ
ਫਿਰ ਅੰਮ੍ਰਿਤਪਾਲ ਆ ਗਿਆ ਛੇਵਾਂ ਪਲੇਅਰ, ਫਿਰ ਸੱਤਵਾਂ ਪਲੇਅਰ ਅਕਾਲੀ ਦਲ ਦੂਸਰਾ ਆ ਗਿਆ, ਜਿਹੜਾ ਨਵਾਂ ਅਕਾਲੀ ਦਲ। ਸੱਤ ਪਲੇਅਰ ਤਾਂ ਮੈਂ ਤੁਹਾਨੂੰ ਗਿਣਾ ਰਿਹਾ, ਦੋ ਚਾਰ ਪਲੇਅਰ ਹੋਰ ਹੋਣਗੇ, ਉਹਦੇ ਦਸ ਪਲੇਅਰ ਹੋਣਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ। ਉਹਦੇ ਨਾਲ ਵੋਟਾਂ ਦੀ ਵੰਡ ਕਿੰਨੀ ਹੋਏਗੀ ਉਹਦੇ 'ਚ, ਕਿਉਂਕਿ ਪਾਵਰ ਸੈਂਟਰ 'ਚ ਬੀਜੇਪੀ ਬੈਠੀ ਆ, ਸੈਂਟਰ ਹੀ ਜਿੰਨਾ ਮੈਨੀਪੂਲੇਟ ਕਰ ਸਕਦਾ ਚੀਜ਼ਾਂ ਨੂੰ ਸਟੇਟ ਨਹੀਂ ਕਰ ਸਕਦੀ, ਕਿਉਂਕਿ ਸਾਰੀਆਂ ਏਜੰਸੀਆਂ ਉਹਨਾਂ ਕੋਲੇ ਨੇ, ਈਡੀ ਉਹਨਾਂ ਕੋਲ ਆ, ਹੋਰ ਜਿੰਨੀਆਂ ਏਜੰਸੀਆਂ ਉਹਨਾਂ ਕੋਲੇ, ਤਾਂ ਉਹ ਸਾਰੀਆਂ ਗੇਮਾਂ ਅਜੇ ਹੋਣੀਆਂ ਨੇ ਪੰਜਾਬ 'ਚ। ਕਾਂਗਰਸ ਕਿੰਨੀ ਕਾਂਗਰਸ ਰਹੇਗੀ, ਕਾਂਗਰਸ ਕਿੰਨੀ ਟੁੱਟ ਕੇ ਬੀਜੇਪੀ ਨਾਲ ਜਾਏਗੀ, ਕੀ ਮਾਹੌਲ ਬਣੇਗਾ, ਬਹੁਤ ਸਾਰਾ ਕੁਝ ਹੈਗਾ। ਔਰ ਬਾਕੀ ਪਾਰਟੀਆਂ ਦੇ ਨਾਲ ਵੀ ਬੀਜੇਪੀ ਕੀ ਖੇਡ ਕਰਦੀ ਹੈ। ਅਸੀਂ ਇਹ ਨਹੀਂ ਕਹਿੰਦੇ ਬੀਜੇਪੀ ਪੰਜਾਬ ਦੇ ਅੰਦਰ ਕੋਈ ਸੱਤਾ ਚ ਆਜੂ ਜਾਂ ਬੀਜੇਪੀ ਕੀ ਕਰੂ, ਪਰ ਬੀਜੇਪੀ ਇੱਕ ਪਲੇਅਰ ਆ ਜਿਹੜਾ ਪੰਜਾਬ ਦੀ ਪਹਿਲ ਪੁਰਾਣੀ ਰਾਜਨੀਤੀ, ਓਲਡ ਪੋਲਿਟਿਕਸ ਨੂੰ ਪ੍ਰਭਾਵਿਤ ਕਰਨ ਵਾਲਾ ਇੱਕ ਤਕੜਾ ਪਲੇਅਰ, ਜਿਹਦੇ ਕੋਲੇ ਮਨੀ ਮਸਲ ਪਾਵਰ ਆ, ਜਿਹਦੀ ਜਿਹਦੇ ਕੋਲ ਸਾਧਨ ਨੇ, ਜਿਹੜੀ ਚੀਜ਼ਾਂ ਨੂੰ ਇਫੈਕਟ ਕਰ ਸਕਦੀ ਹੈ, ਇਨਫਲੂਐਂਸ ਕਰ ਸਕਦੀ ਹੈ। ਨਵਾਂ ਪਲੇਅਰ, ਆਪਾਂ ਕਹੀਏ ਵੀ ਨਵੀਂ ਪਾਰਟੀ ਬਣੀ ਆ ਮੰਨ ਲਓ, ਉਹ ਥੋੜੀ ਅਕਾਲੀ ਦਲ ਨਵਾਂ ਬਣਿਆ, ਸ਼ਾਇਦ ਇਨਫਲੂਐਂਸ ਉਹਨਾਂ ਨਾ ਕਰੇ ਜਿੰਨਾ ਬੀਜੇਪੀ ਇਨਫਲੂਐਂਸ ਕਰੂਗਾ। ਉਹਦੇ 'ਚ ਵੀ ਗੇਮ ਕੀ ਹੈ? ਸਿੱਖਾਂ ਦੀ ਵੋਟ ਬੈਂਕ ਵੰਡੀ ਜਾਊ, ਅੰਮ੍ਰਿਤਪਾਲ ਨੂੰ ਇੱਕ ਥਾਂ ਤੇ ਪਊਗੀ, ਅਕਾਲੀ ਦਲ ਨਵੇਂ ਨੂੰ ਇੱਕ ਥਾਂ ਤੇ ਪਊ, ਅਕਾਲੀ ਦਲ ਪੁਰਾਣਾ। ਤਿੰਨ ਪਾਰਟੀਆਂ ਤਾਂ ਸਿੱਧੀਆਂ ਸਿੱਖਾਂ ਦੀਆਂ ਹੋ ਗਈਆਂ ਜਾਂ ਕਹਿ ਦਈਏ ਜੱਟਾਂ ਦੀਆਂ ਹੋ ਗਈਆਂ, ਇਹ ਵੀ ਕਹਿ ਦਿੰਦੇ ਆ। ਜੱਟ ਹੀ ਚਲਾਉਂਦੇ ਨੇ ਤਿੰਨ ਪਾਰਟੀਆਂ ਨੇ ਇਹਨਾਂ ਨੂੰ। ਅਕਾਲੀ ਦਲ ਨੂੰ ਵੀ ਜੱਟ ਚਲਾਉਂਦਾ, ਅੰਮ੍ਰਿਤਪਾਲ ਵੀ ਜੱਟ ਹੈਗਾ ਹਨਾ, ਤੇ ਇੱਧਰ ਢੀਂਡਸਾ ਸਾਹਿਬ ਵੀ ਜੱਟ ਹੀ ਨੇ। ਤੇ ਜੱਟ ਪੋਲਿਟਿਕਸ, ਜੱਟਾਂ ਦਾ ਵੋਟ ਬੈਂਕ ਵੀ ਵੰਡਿਆ ਜਾਊ, ਸਿੱਖਾਂ ਦਾ ਵੋਟ ਬੈਂਕ ਵੀ ਵੰਡਿਆ ਜਾਊ। ਇਹ ਪੋਲਿਟਿਕਸ ਬੜੀ ਗਹਿਰੀ ਪੰਜਾਬ ਦੇ ਅੰਦਰ ਡੇਰਿਆਂ ਨੂੰ ਮੈਨੇਜ ਕਰਨ ਦੀ, ਹੋਰ ਇਹ ਸਿੱਖਣ ਦੀ ਪੰਜਾਬ ਦੇ ਅੰਦਰ ਜਿਹੜੀ ਹੁਣ ਇਸ ਟਾਈਮ ਜਿੰਨੀਆਂ ਪਾਰਟੀਆਂ ਕੰਮ ਕਰ ਰਹੀਆਂ, ਉਹਨਾਂ ਨੂੰ ਇਸ ਹਰਿਆਣਾ ਦੀ ਇਲੈਕਸ਼ਨ ਲਈ ਇੱਕ ਸਬਕ ਆ, ਕਿਉਂਕਿ ਤੁਹਾਡੇ ਬਿਲਕੁਲ ਨਾਲ ਲੱਗਦਾ ਸੂਬਾ, ਤੁਹਾਡੀ ਹੱਦ ਨਾਲ ਅੱਧਾ ਤਾਂ ਪੰਜਾਬ ਹੀ ਆਪਾਂ ਕਹਿ ਦਈਏ, ਅੰਬਾਲਾ ਪੰਜਾਬ ਆ, ਹਿਸਾਰ ਪੰਜਾਬ ਆ, ਫਤਿਹਾਬਾਦ ਪੰਜਾਬ ਆ, ਸਿਰਸਾ ਪੰਜਾਬ ਆ, ਇਹ ਸਾਰਾ ਪੂਰੀ ਬੈਲਟ ਪੰਜਾਬੀ ਹੈ।
ਸਿਰਸਾ ਸਾਰਾ ਪੂਰੀ ਪੂਰੀ ਐਲਨਾਬਾਦ ਸੇ ਸਿਰਸਾ ਸਾਰਾ
ਜਿਵੇਂ ਤੁਹਾਡੇ ਰਾਜਸਥਾਨ ਨਾਲ ਪੂਰੀ ਪੰਜਾਬੀ ਬੈਲਟ ਆ, ਐਂ ਹਾਂ ਸਾਰਾ ਅੱਧਾ ਅੱਧਾ ਹਰਿਆਣਾ ਪੰਜਾਬ ਆਗਾ। ਜੇ ਆਪਾਂ ਪੰਜਾਬੀ ਬੋਲਦਾ ਜਿਹੜਾ ਉੱਥੇ, ਜੇ ਉੱਥੇ ਸਿੱਖ ਸਿੱਖ ਵੋਟ ਬੈਂਕ ਵੀ ਹੈ ਤਕੜਾ, ਸਿੱਖ ਪੋਲਿਟਿਕਸ ਵੀ ਹੈਗੀ, ਜੱਟ ਪੋਲਿਟਿਕਸ ਵੀ ਹੈਗੀ।
ਬੋਲਦਾ। ਹਾਂ
ਉਹ ਸਾਰੇ ਜੱਟ, ਜੱਟਾਂ ਤੋਂ ਬਿਨਾਂ ਜੱਟ ਪੋਲਿਟਿਕਸ ਦੀ ਗੱਲ ਕਰਦਾ ਮੈਂ, ਇਹ ਜਿਹੜੀ ਸਾਰੀ ਬੈਲਟ ਆ ਜੱਟਾਂ ਦੀ ਹੈ, ਨਵਦੀਪ ਜਲਵੇੜਾ ਜੱਟ ਪੋਲਿਟਿਕਸ ਆ ਨਾ ਇਹ, ਤਾਂ ਉਸ ਜੱਟ ਪੋਲਿਟਿਕਸ ਵੀ ਅਗਲੇ ਨੇ।
ਹੂੰ ਬਿਲਕੁਲ ਬਿਲਕੁਲ
ਤਾਂ ਇਹ ਗੱਲ ਨੂੰ ਸਮਝਣ ਦੀ ਲੋੜ ਆ, ਉਹ ਪਲੇਅਰ ਇਹ ਬੀਜੇਪੀ ਜਿਹੜੀ ਆਪਦੀ ਇੰਜੀਨੀਅਰਿੰਗ, ਸੋਸ਼ਲ ਇੰਜੀਨੀਅਰਿੰਗ ਕਰ ਰਹੀ ਹੈ, ਉਹ ਬੜੀ ਬਰੀਕ ਕਰ ਰਹੀ ਹੈ। ਉਹਦੀ ਪੋਲੀਟੀਕਲ ਇੰਜੀਨੀਅਰਿੰਗ ਤੇ ਸੋਸ਼ਲ ਇੰਜੀਨੀਅਰਿੰਗ ਬੜੀ ਬਰੀਕ ਆ ਗਈ, ਬੜੇ ਮਨਿਊਟਲੀ ਕਰਦੀ ਹੈ। ਇਸੇ ਕਰਕੇ ਬਾਅਦ ਚੋਂ ਸਾਰੀਆਂ ਗੱਲਾਂ ਚੱਲ ਪੈਂਦੀਆਂ ਇਵੇਂ ਵਾਲੀਆਂ, ਪਰ ਉਹਨੂੰ ਕਾਊਂਟਰ ਕਰਨ ਦੀ ਪੋਲਿਟਿਕਸ ਜਿਹਦੇ ਕੋਲ ਨਹੀਂ ਹੋਊਗੀ, ਉਹ ਫਿਰ ਖਤਾ ਖਾਊਗਾ। ਅਜੇ ਟਾਈਮ ਬਹੁਤ ਆ ਪੰਜਾਬ ਦੀ ਪੋਲਿਟਿਕਸ, ਉੱਥੇ ਕੀ ਅੰਡਰਸਟੈਂਡਿੰਗ ਹੁੰਦੀ ਹੈ, ਕਿਸ ਤਰੀਕੇ ਦੀ ਬੀਜੇਪੀ ਦੀ ਸਟ੍ਰੈਟਜੀ ਰਹਿੰਦੀ ਹੈ, ਜਾਂ ਬੀਜੇਪੀ ਇੰਨੇ ਬਰੀਕ ਤਰੀਕੇ ਨਾਲ ਪੰਜਾਬ 'ਚ ਵੜਦੀ ਹੈ ਕਿ ਸਾਰਿਆਂ ਨੂੰ ਧਰਾਸ਼ਾਹੀ ਕਰ ਦੇਗੀ। ਕੀ ਇਹ ਹੋਏਗਾ ਕਿ ਕੱਲ ਨੂੰ ਉਸ ਅਲਾਈਅੰਸ ਦੇ ਅੰਦਰ, ਕਿਉਂਕਿ ਅੰਮ੍ਰਿਤਪਾਲ ਕਹਿੰਦੇ ਸੀ ਸੰਵਿਧਾਨ ਨੂੰ ਮੈਂ ਨਹੀਂ ਮੰਨਦਾ, ਅੰਮ੍ਰਿਤਪਾਲ ਕਹਿੰਦਾ ਸੀ ਮੈਂ ਕਿਸੇ ਗੱਲ ਨੂੰ ਨਹੀਂ ਮੰਨਦਾ, ਅੰਮ੍ਰਿਤਪਾਲ ਨੇ ਬਾਅਦ 'ਚੋਂ ਗੱਲ ਮੰਨੀ, ਹਜੇ ਉਹਦੀ ਜਸਟੀਫਿਕੇਸ਼ਨ ਅੰਮ੍ਰਿਤਪਾਲ ਨੇ ਦੇਣੀ ਆ।
ਬਿਲਕੁਲ
ਜਿਵੇਂ ਉਹਨੇ ਕਿਹਾ ਸੀ ਸਿਰ ਦੇਣੇ ਚਾਹੀਦੇ ਹੈਗੇ ਹਨਾ, ਪੰਜਾਬ ਤੋਂ ਸਿਰ ਮੰਗੇ ਸੀ ਅੰਮ੍ਰਿਤਪਾਲ ਨੇ, ਪਰ ਉਹਦੇ ਵਿਰੋਧੀ ਕਹਿੰਦੇ ਨੇ ਅੰਮ੍ਰਿਤਪਾਲ ਦੀ ਜਦੋਂ ਆਪਦਾ ਸਿਰ ਦੇਣ ਦੀ ਵਾਰੀ ਆਈ ਅੰਮ੍ਰਿਤਪਾਲ ਚਲਾ ਗਿਆ, ਇਹ ਗੱਲ ਦਾ ਇਲਜ਼ਾਮ ਲੱਗਦਾ। ਇਹ ਇਹ ਸਪਸ਼ਟੀਕਰਨ ਅੰਮ੍ਰਿਤਪਾਲ ਨੇ ਔਨ ਰਿਕਾਰਡ ਆ ਕੇ ਜਦੋਂ ਵੀ ਜੇਲ੍ਹ ਚੋਂ ਬਾਹਰ ਆਏਗਾ ਦੇਗਾ। ਪਰ ਇਹ ਪੋਲਿਟਿਕਸ ਇਸ ਤਰ੍ਹਾਂ ਦੀ ਹੈਗੀ ਕਿ ਕੱਲ ਨੂੰ ਹੋ ਸਕਦਾ ਕਿਸੇ ਪਾਰਟੀ ਜਿੱਤ ਕੇ, ਜਿਵੇਂ ਇੰਜੀਨੀਅਰ ਰਸ਼ੀਦ ਕਹਿੰਦਾ ਜੇ ਬੀਜੇਪੀ ਮੇਰਾ ਏਜੰਡਾ ਮੰਨੇਗੀ, ਜੇ ਬੀਜੇਪੀ ਮੰਗਾਂ ਮੰਨ ਲਏਗੀ ਕਸ਼ਮੀਰ ਦੀਆਂ, ਤਾਂ ਮੈਂ ਬੀਜੇਪੀ ਦੇ ਨਾਲ ਅਲਾਇੰਸ ਕਰ ਲੂੰ। ਇਹ ਇੰਜੀਨੀਅਰ ਰਸ਼ੀਦ ਨੇ ਕਿਹਾ ਕਿ ਕੱਲ ਨੂੰ ਅੰਮ੍ਰਿਤਪਾਲ ਵੀ ਐਂ ਕਹਿ ਸਕਦਾ ਕਿ ਜੇ ਬੀਜੇਪੀ ਸਿੱਖਾਂ ਦੇ ਏਜੰਡੇ ਮੰਨ ਲਏਗੀ, ਅਨੰਦਪੁਰ ਦਾ ਮਤਾ ਮੰਨ ਲਏਗੀ, ਜਿਹੜੇ ਮਸਲੇ ਨੇ ਸਿੱਖਾਂ ਦੇ ਜੋ ਅੰਮ੍ਰਿਤਪਾਲ ਉਠਾਉਂਦਾ ਰਿਹਾ, ਕੀ ਅੰਮ੍ਰਿਤਪਾਲ ਦਾ ਬੀਜੇਪੀ ਨਾਲ ਵੀ ਅਲਾਇੰਸ ਹੋ ਸਕਦਾ? ਤਾਂ ਮੈਂ ਉਹ ਗੱਲਾਂ ਕਰਦਾ, ਮੰਨ ਲਓ ਦਸ ਸੀਟਾਂ ਆ ਗਈਆਂ ਪੁਰਾਣੇ ਅਕਾਲੀ ਦਲ ਨੂੰ, ਨਵੇਂ ਅਕਾਲੀ ਦਲ ਨੂੰ ਪੰਦਰਾਂ ਆ ਗਈਆਂ, ਦਸ ਪੁਰਾਣੇ ਨੂੰ ਆ ਗਈਆਂ, ਸੱਤ ਮੰਨ ਲਓ ਆ ਗਈਆਂ ਅੰਮ੍ਰਿਤਪਾਲ ਨੂੰ, ਦਸ ਕਹਿ ਲਓ, ਵੀਹ ਕਹਿ ਲਓ, ਜਿੰਨੀਆਂ ਮਰਜ਼ੀ, ਚਲੋ ਕੋਈ ਅਸੀਂ ਤਾਂ ਕੋਈ ਵੈਸੇ ਇੱਕ ਹਾਈਪੋਥੈਟੀਕਲ ਗੱਲ ਕਰ ਰਹੇ ਹਾਂ।
ਪ੍ਰੈਡਿਕਸ਼ਨ।
ਤਾਂ ਇਹ ਗੇਮ ਪੰਜਾਬ ਦੇ ਅੰਦਰ ਬੜੀ ਡਿਫਰੈਂਟ ਤਰ੍ਹਾਂ ਦੀ ਬਣਨ ਜਾ ਰਹੀ ਹੈ। ਹਾਲਾਂਕਿ ਕਲੇਮ ਆਪਦਾ ਅੰਮ੍ਰਿਤਪਾਲ ਤਾਂ ਜਦੋਂ ਚੋਣਾਂ ਲੜਨਾ ਉਹੀ ਕਹੂਗਾ ਕਿ ਮੈਂ ਮੁੱਖ ਮੰਤਰੀ ਬਣੂੰਗਾ ਪੰਜਾਬ ਦਾ, ਆਬਵੀਅਸਲੀ ਇਹ ਕਹੂਗਾ ਕਿ ਸਾਡੀ ਪਾਰਟੀ ਜਿੱਤੂਗੀ, ਕੋਈ ਥੋੜ੍ਹੀ ਕਹਿੰਦਾ ਚੋਣਾਂ ਤੋਂ ਪਹਿਲਾਂ।
ਬਿਲਕੁਲ
ਪਰ ਅਲਾਈਅੰਸ ਬਾਅਦ ਚੋਂ ਇੰਜੀਨੀਅਰ ਰਸ਼ੀਦ ਨੇ ਬਾਅਦ ਚੋਂ ਕਿਹਾ, ਕਿ ਮੈਂ ਬੀਜੇਪੀ ਅਗਰ ਮੇਰਾ ਏਜੰਡਾ ਮੰਨਦੀ ਹੈ, ਕਸ਼ਮੀਰ ਨੂੰ ਮੁਕਤ ਕਰਨ ਦਾ ਏਜੰਡਾ, ਕਸ਼ਮੀਰ 'ਚ ਰਾਏਸ਼ੁਮਾਰੀ, ਯਾਨੀ ਆਜ਼ਾਦ ਕਸ਼ਮੀਰ ਦੇ ਉੱਤੇ ਇੱਕ VOTING ਹੋ ਜੇ, ਇਹਨੂੰ ਰਾਏਸ਼ੁਮਾਰੀ ਕਹਿੰਦੇ ਨੇਗੇ ਨਾ, ਰੈਫਰੈਂਡਮ ਕਹਿੰਦੇ ਜਿਹਨੂੰ ਆਪਾਂ। ਇਹ ਮੰਗ ਨਹਿਰੂ ਵੇਲੇ ਦੀ ਯੂਐਨ 'ਚ ਗਈ ਹੋਈ ਹੈਗੀ ਕਿ ਹੋਣੀ ਚਾਹੀਦੀ ਹੈ, ਪਰ ਕਦੇ ਹੋਈ ਨਹੀਂ ਕਿ ਇੱਕ ਰਾਏਸ਼ੁਮਾਰੀ ਹੋਈ। ਜੇ ਏਜੰਡਿਆਂ ਤੇ ਮੋਦੀ ਆ ਜਾਂਦਾ ਹੈਗਾ ਤੇ ਮੈਂ ਮੋਦੀ ਨੂੰ ਵੀ ਸਪੋਰਟ ਕਰ ਦੂੰਗਾ। ਤਾਂ ਪੋਲਿਟਿਕਸ ਦੇ ਅੰਦਰ ਕੁਝ ਪੱਕਾ ਨਹੀਂ ਹੁੰਦਾ। ਸ਼ਾਇਦ ਇਹ ਗੱਲ ਅੰਮ੍ਰਿਤਪਾਲ ਨੇ ਹੁਣ ਪਿਛਲੇ ਦਿਨਾਂ 'ਚ ਜ਼ਿਆਦਾ ਸਮਝੀ ਹੋਵੇ, ਉਹਨੂੰ ਸਮਝ ਆਈ ਹੋਵੇ, ਜਦੋਂ ਅੰਦਰ ਜੇਲ੍ਹ 'ਚ ਗਿਆ ਹੈਗਾ, ਉਹਨੂੰ ਕਹਾਣੀਆਂ ਜ਼ਿਆਦਾ ਸਮਝ ਆ ਰਹੀਆਂ ਹੋਣਗੀਆਂ, ਪੋਲਿਟਿਕਸ ਜ਼ਿਆਦਾ ਸਮਝ ਆ ਰਹੀ ਹੋਊ, ਕਿਉਂਕਿ ਉੱਥੇ ਤਾਂ ਸਾਰੀਆਂ ਏਜੰਸੀਆਂ ਬੈਠੀਆਂ ਨੇ।
ਡਿਟੈਂਸ਼ਨ 'ਚ ਰਹਿ ਕੇ
ਡਿਬਰੂਗੜ੍ਹ ਤਾਂ ਰਾਅ ਵੀ ਜਾਂਦੀ ਹੋਊ, ਡਿਬਰੂਗੜ੍ਹ ਆਈਬੀ ਵੀ ਜਾਂਦੀ ਹੋਊ, ਡਿਬਰੂਗੜ੍ਹ ਤਾਂ ਸਾਰੀਆਂ ਏਜੰਸੀਆਂ ਜਾਂਦੀਆਂ ਹੋਣਗੀਆਂ, ਸਾਰੀਆਂ ਨਾਲ ਗੱਲ ਕਰਨੀ ਪੈਂਦੀ ਹੈ।
ਐਨ ਆਈ ਏ ਸਾਰੀਆਂ ਸਾਰੀਆਂ
ਬਾਦਲ ਤੇ ਟੌਹੜੇ ਨਾਲ ਵੀ ਕਰਦੀ ਰਹੀ ਹੈ। ਤਾਂ ਉਹਨਾਂ ਦੀਆਂ ਜਿਹੜੀਆਂ ਸਾਰਾ ਕੁਝ ਇਹ ਨਹੀਂ ਹੁੰਦਾ ਕਿ ਕਿਸੇ ਗੱਲ ਤੋਂ ਕੋਈ ਮੁਕਤ ਹੁੰਦਾ। ਮਤਲਬ ਤੁਸੀਂ ਪਬਲਿਕ 'ਚ ਇਮੇਜ ਲੀਡਰ ਆਪਦੀ ਐਂ ਰੱਖਦਾਗਾ ਕਿ ਮੈਂ ਆ ਮੈਂ, ਪਰ ਅੰਦਰ ਖਾਤੇ ਉਹਦੀਆਂ ਸਾਰੀਆਂ ਕਹਾਣੀਆਂ ਸਾਰੇ ਥਾਵਾਂ ਦੇ ਉੱਤੇ ਹੁੰਦੀਆਂ, ਹਰ ਪੋਲੀਟੀਕਲ ਲੀਡਰ ਦੀਆਂ, ਹਰ ਪੋਲੀਟੀਕਲ ਪਾਰਟੀ ਦੀਆਂ। ਉਹ ਤੋਂ ਬਿਨਾਂ ਉਹ ਸਿਸਟਮ 'ਚ ਸਰਵਾਈਵ ਨਹੀਂ ਕਰ ਸਕਦੇ। ਜਾਂ ਫਿਰ ਉਹਦਾ ਪੁਰਾਣਾ ਅੰਮ੍ਰਿਤਪਾਲ ਦਾ ਜਿਹੜਾ ਪੁਰਾਣਾ ਏਜੰਡਾ ਸੀਗਾ ਕਿ ਹਾਂ ਮੇਰੀ ਲਾਈਨ ਤਾਂ ਸਿੱਧੀ ਆ ਕਿ ਮੈਂ ਤਾਂ ਮੰਨਦਾ ਹੀ ਨਹੀਂ, ਨਾ ਮੈਂ ਡੈਮੋਕ੍ਰੇਸੀ ਨੂੰ ਮੰਨਦਾ, ਨਾ ਮੈਂ ਸੰਵਿਧਾਨ ਨੂੰ ਮੰਨਦਾ, ਨਾ ਮੈਂ ਚੋਣਾਂ ਨੂੰ ਮੰਨਦਾ, ਪਰ ਅਲਟੀਮੇਟਲੀ ਉਹਨੂੰ ਉਸ ਸਿਸਟਮ 'ਚ ਆਉਣਾ ਪਿਆ।
ਆਉਣਾ ਪਿਆ,
ਉਹਦੀ ਅਜੇ ਤੱਕ ਕੋਈ ਜਸਟੀਫਿਕੇਸ਼ਨ, ਮਤਲਬ ਸਿੱਧੇ ਤੌਰ ਤੇ ਉਹਦੇ ਸਮਰਥਕ ਦਿੰਦੇ ਨੇ, ਪਰ ਉਹਦੇ ਵੱਲੋਂ ਕੋਈ ਜਸਟੀਫਿਕੇਸ਼ਨ ਨਹੀਂ ਆਈ ਕਿ ਮੈਂ ਉਸ ਦਿਨ ਕਿਉਂ ਭੱਜਿਆ ਸੀ ਜਿੱਦਣ ਇਹ ਰੇਡ ਹੋਈ, ਅਰੈਸਟ ਕਿਉਂ ਨਹੀਂ ਦਿੱਤੀ, ਜਾਂ ਮੈਂ ਉਸ ਤੋਂ ਬਾਅਦ ਜਿਹੜੀਆਂ ਜਿੰਨੀਆਂ ਕਹਾਣੀਆਂ ਨੇ, ਇਹ ਸਾਰੀਆਂ ਕਹਾਣੀਆਂ ਹੌਲੀ ਹੌਲੀ ਆਪਣੇ ਰੂਪ ਚ ਆਉਣਗੀਆਂ। ਤਾਂ ਦੇਖਦੇ ਆਂਗੇ ਕਿ ਪੰਜਾਬ ਦੇ ਅੰਦਰ ਵੀ, ਮੈਂ ਤਾਂ ਕਹਿ ਰਿਹਾ ਹਰਿਆਣੇ 'ਚ ਜੋ ਹੋਇਆ, ਹਰਿਆਣੇ 'ਚ ਧੜੇ ਦੇਖੋ ਕਿੰਨੇ ਬਣਾਤੇ। ਜੇਜੇਪੀ ਜਦੋਂ ਬਾਹਰ ਗਏ ਸਿੱਧਾ ਐਲੀਗੇਸ਼ਨ ਲੱਗਿਆ ਕਿ ਬੀਜੇਪੀ ਨੂੰ ਬਾਹਰ ਲੈ ਕੇ ਗਈ, ਪਰ ਜੇਜੇਪੀ ਨੇ ਆਪਦਾ ਵੀ ਨੁਕਸਾਨ ਕਰਾ ਲਿਆ। ਜੇਜੇਪੀ ਬੀਜੇਪੀ ਤੋਂ ਮੁਕਤ ਹੋਣਾ ਚਾਹੁੰਦੀ ਸੀ, ਜੇਜੇਪੀ ਦਾ ਤਾਂ ਪੱਤਾ ਹੀ ਸਾਫ਼ ਹੋ ਗਿਆ ਬੀਜੇਪੀ ਦੇ ਨਾਲ।
ਪੱਤਾ ਹੀ ਸਾਫ਼ ਹੋ ਗਿਆ।
ਤਾਂ ਉਹ ਡਿਸਟੈਂਸ ਦੀ ਪੋਲਿਟਿਕਸ, ਅਲਾਈਅੰਸ ਦੀ ਪੋਲਿਟਿਕਸ ਕਦੇ ਵੀ ਨਹੀਂ ਕਿਹਾ ਜਾ ਸਕਦਾ ਕਿ ਕੋਈ ਨਹੀਂ ਆਏਗਾ। ਤਾਂ ਪੰਜਾਬ ਦੀ ਪੋਲਿਟਿਕਸ ਵੀ ਬੜੀ ਇੰਟਰਸਟਿੰਗ ਦੋ ਹਜ਼ਾਰ ਸਤਾਈ ਚ ਹੋਣ ਜਾ ਰਹੀ ਹੈ, ਜਿੱਥੇ ਮਿਨੀਮਮ ਜਿਹੜੇ ਹੈਗੇ, ਜੇ ਤੁਸੀਂ ਗਿਣ ਲਓ ਇਸ ਟਾਈਮ ਸੱਤ ਪਲੇਅਰ ਤਾਂ ਆਪਾਂ ਗਿਣਤੇ ਨਾ, ਅੰਮ੍ਰਿਤਪਾਲ ਗਿਣਤਾ, ਅਕਾਲੀ ਦਲ ਨਵਾਂ ਗਿਣਤਾ, ਬੀਐਸਪੀ, ਚਾਰ ਇਹ ਸਥਾਪਿਤ ਪਾਰਟੀਆਂ ਹੋ ਗਈਆਂ, ਸੱਤ ਤਾਂ ਸਿੱਧੇ ਹੋ ਗਏ।
ਗਿਣਤੇ ਬਿਲਕੁਲ ਸਥਾਪਿਤ ਹੋਣਗੇ, ਬੀਜੇਪੀ, ਕਾਂਗਰਸ, ਆਪ, ਅਕਾਲੀ ਦਲ,
ਸੱਤਾਂ ਦੇ ਕੋਲੇ ਕੋਈ ਦੋ, ਜਿਵੇਂ ਅੰਮ੍ਰਿਤਪਾਲ ਨੂੰ ਵੀ ਦੋਨਾਂ ਸੀਟਾਂ ਦੀ ਆਪਾਂ ਮਿਲਾਈਏ, ਫਰੀਦਕੋਟ ਨੂੰ ਤੇ ਖਡੂਰ ਸਾਹਿਬ, ਉਹਨਾਂ ਦਾ ਠੀਕ ਠਾਕ ਪਰਸੈਂਟੇਜ ਆਇਆਗਾ, ਚਾਹੇ ਹਾਲਾਂਕਿ ਇੱਕ ਥਾਂ ਦੇ ਉੱਤੇ ਆ, ਖਿੰਡਿਆ ਹੋਇਆ ਨਹੀਂ ਪੂਰੇ ਪੰਜਾਬ 'ਚ, ਪਰ ਆਇਆ ਤਾਂ ਹੈਗਾ ਨਾ।
ਖਡੂਰ ਸਾਹਿਬ।
ਐਸਜੀਪੀਸੀ ਦੀ ਵੀ ਗੱਲ ਚੱਲ ਰਹੀ ਹੈ। ਤਾਂ ਇੱਥੇ ਵੀ ਬੜਾ ਐਕਸਪੈਰੀਮੈਂਟ ਕਰੇਗੀ, ਜਿਹਨੂੰ ਕਹਿੰਦੇ ਡੀਪ ਸਟੇਟ ਐਕਸਪੈਰੀਮੈਂਟ ਕਰਦੀ ਹੈ। ਪੰਜਾਬ ਦੇ ਅੰਦਰ ਵੀ ਉਹ ਐਕਸਪੈਰੀਮੈਂਟ ਹੋਣੇ ਨੇ। ਹਰਿਆਣਾ ਹਾਲਾਂਕਿ ਹੋਰ ਤਰ੍ਹਾਂ ਦੀ ਧਰਤੀ ਹੈ, ਪੰਜਾਬ ਬਿਲਕੁਲ ਡਿਫਰੈਂਟ ਤਰ੍ਹਾਂ ਦੀ ਧਰਤੀ ਹੈ, ਅਸੀਂ ਵੀ ਮੰਨਦੇ ਹਾਂ, ਪਰ ਐਕਸਪੈਰੀਮੈਂਟ ਪੋਲਿਟਿਕਸ ਦੇ ਅੰਦਰ ਹੋਣਗੇ। ਉਹਦੀ ਕੋਈ ਸਟ੍ਰੈਟਜੀ ਖਾਸ ਤੌਰ ਦੇ ਉੱਤੇ, ਕਿਉਂਕਿ ਵੱਡੀ ਧਿਰ ਕਾਂਗਰਸ ਆ। ਹਾਲਾਂਕਿ ਕਾਂਗਰਸ ਨੂੰ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਉਹ 'ਚ ਚਾਲੀ ਸੀਟਾਂ ਦੇ ਕਾਂਗਰਸ ਦੂਜੇ ਨੰਬਰ ਦੇ ਉੱਤੇ ਆਈ, ਤੀਹ ਸੀਟਾਂ ਤੇ ਮਤਲਬ ਤੀਜੇ ਨੰਬਰ ਦੇ ਉੱਤੇ ਆਈ। ਕਾਂਗਰਸ ਦਾ ਹਾਲ ਕੋਈ ਸੀਟ ਵਾਈਜ਼ ਬਹੁਤਾ ਵਧੀਆ ਨਹੀਂ ਹੈ ਵਿਧਾਨ ਸਭਾ ਦੀਆਂ ਸੀਟਾਂ ਵਾਈਜ਼, ਪਰ ਕਾਂਗਰਸ ਦੇ ਹਰ ਲੀਡਰ ਨੂੰ ਲੱਗਦਾ ਸਰਕਾਰ ਤਾਂ ਸਾਡੀ ਬਣਨ ਜਾ ਰਹੀ ਹੈ।
ਬਿਲਕੁਲ।
ਐਂ ਹਰਿਆਣੇ 'ਚ ਲੱਗਦਾ ਸੀ ਕਾਂਗਰਸੀਆਂ ਨੂੰ ਕਿ ਸਰਕਾਰ ਤਾਂ ਸਾਡੀ ਬਣਨ ਜਾ ਰਹੀ ਹੈ, ਕਿ ਸਰਕਾਰ ਤਾਂ ਬਣ ਗਈ ਸਾਡੀ।
ਲੋਕ ਸਭਾ ਚੋਣਾਂ ਤੋਂ ਬਾਅਦ ਤਾਂ ਵੈਸੇ ਹੀ, ਲੋਕ ਸਭਾ ਚੋਣਾਂ ਤੋਂ ਬਾਅਦ
ਪਰ ਹੁਣ ਜਿਹਨੇ ਪਲੇਅਰ ਪੰਜਾਬ ਉਹ ਪਲੇਅਰ ਨਹੀਂ ਰਿਹਾ ਹੁਣ ਕਿ ਪੰਜਾਬ ਦੇ ਅੰਦਰ ਪਲੇਅਰ ਕਿੰਨੇ ਹੋ ਗਏ, ਮਤਲਬ ਮਾੜੇ ਤੋਂ ਮਾੜੇ ਹਾਲਤ 'ਚ ਸਾਰੇ ਪਲੇਅਰ ਦਸ ਦਸ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਪਰਸੈਂਟ ਵੋਟ ਤਾਂ ਲਿਆਣਗੇ ਨਾ।
ਬਿਲਕੁਲ ਬਿਲਕੁਲ
ਇਹ ਤਾਂ ਆਪਾਂ ਮੰਨ ਕੇ ਚੱਲਦੇ ਹਾਂ ਵੀ ਅਕਾਲੀ ਦਲ ਦਾ ਤਿੰਨ ਸੀਟਾਂ ਆਈਆਂ, ਦੋ ਸੀਟ, ਕਿੰਨਾ ਮਾੜਾ ਹਾਲ ਹੋਇਆ, ਉਹਦੇ ਬਾਵਜੂਦ ਉਹਨਾਂ ਦਾ ਵੋਟ ਸ਼ੇਅਰ ਦੇਖ ਲਓ ਤੁਸੀਂ। ਤਾਂ ਵੋਟ ਸ਼ੇਅਰ ਤਾਂ ਸਭ ਦਾ ਰਹੇਗਾ ਨਾ। ਜਦੋਂ ਵੋਟ ਸ਼ੇਅਰ ਇੰਨਾ ਵੰਡਿਆ ਜਾਏਗਾ ਇੰਨੀਆਂ ਪਾਰਟੀਆਂ 'ਚ, ਸੱਤ ਅੱਠ ਪਾਰਟੀਆਂ 'ਚ, ਤਾਂ ਤੁਸੀਂ ਦੇਖੋ ਗੇਮ ਕਿਵੇਂ ਬਣੇਗੀ।
ਮਾਰਜਨ ਮਿਨੀਮਮ
ਉਹਨਾਂ ਪੋਲਰ ਹਾਂ ਹਾਂ ਤਾਂ ਉਹ ਪੋਲਰਾਈਜੇਸ਼ਨ ਜਿਹੜਾ ਪੰਜਾਬ 'ਚ ਪਹਿਲਾਂ ਹੁੰਦਾ ਸੀਗਾ, ਉਹ ਗੇਮ ਪੰਜਾਬ 'ਚ ਨਹੀਂ ਰਹੇਗੀ। ਪੰਜਾਬ ਦੇ ਅੰਦਰ ਬੜਾ ਕੁਝ ਬਦਲ ਗਿਆ, ਬੜਾ ਕੁਝ ਬਦਲ ਬਦਲਿਆ ਕੀ ਆ ਪੰਜਾਬ ਦੇ ਅੰਦਰ? ਦੋ ਹਜ਼ਾਰ ਚੌਵੀ ਦੇ ਅੰਦਰ ਬੀਜੇਪੀ ਨੂੰ ਅਠਾਰਾਂ ਪਰਸੈਂਟ ਵੋਟ ਆਉਣਾ। ਜਿਹੜਾ ਇਹਨੂੰ ਸੀਰੀਅਸ ਨਹੀਂ ਲੈ ਰਿਹਾ, ਉਹ ਉਹ ਮਤਲਬ ਉਹ ਆਪਦੀ ਉਹਦੀ ਅੰਡਰਸਟੈਂਡਿੰਗ ਆ ਪੋਲੀਟੀਕਲ ਕੀ ਹੈ, ਪਰ ਇਹ ਪੋਲੀਟੀਕਲੀ ਇੱਕ ਇਸ ਤਰ੍ਹਾਂ ਦਾ ਐਕਸਪੈਰੀਮੈਂਟ ਹੋਇਆ ਜਿਹਦੇ ਚ ਅਠਾਰਾਂ ਪਰਸੈਂਟ ਵੋਟ ਤੇ ਆ ਕੇ ਬੀਜੇਪੀ ਅਗਰ ਖੜੀ ਹੈ, ਤਾਂ ਇਹ ਗੇ- ਦੇਖੋ ਕਿਹਦਾ ਵੋਟ ਕੱਟ ਰਹੀ ਹੈ ਉਹ ਬੀਜੇਪੀ, ਕਿਹਦਾ ਵੋਟ ਲੈ ਕੇ ਜਾ ਰਹੀ ਹੈ। ਹਜੇ ਉਹ ਲੋਕ ਸਭਾ ਸੀ, ਲੋਕ ਸਭਾ ਦੇ ਅੰਦਰ ਸਾਰੇ ਘੋੜੇ ਨਹੀਂ ਖੋਲ੍ਹੇ ਹੁੰਦੇ ਬੰਦੇ ਨੇ। ਰਾਜਾਂ ਦੇ ਅੰਦਰ ਜਦੋਂ ਰਾਜ ਚ ਆਊਗੀ ਤਾਂ ਹੋਰ ਘੋੜੇ ਸਾਰੀਆਂ ਪਾਰਟੀਆਂ ਨੇ ਖੋਲ੍ਹਣੇ ਆ, ਤਾਂ ਬੜੀਆਂ ਗੇਮਾਂ ਹੋਣੀਆਂ ਨੇ ਜੇ ਸਟਾਈਲ ਹੀ। ਤਾਂ ਹਰਿਆਣੇ ਦੀ ਪੋਲਿਟਿਕਸ, ਹਰਿਆਣੇ ਦੇ ਚੋਣ ਨਤੀਜੇ ਬਹੁਤ ਸਾਰਾ ਸੰਕੇਤ ਦੇ ਰਹੇ ਨੇ। ਪੰਜਾਬ ਕਿਉਂਕਿ ਨਾਲ ਲੱਗਦਾ ਸੂਬਾ, ਪੰਜਾਬ ਦਾ ਬਾਰਡਰ ਨਾਲ ਲੱਗਦਾ ਪੂਰਾ। ਤੁਸੀਂ ਦੇਖੋ, ਅ, ਤੁਸੀਂ ਉੱਥੇ ਚਲੇ ਜਾਓ ਰਤੀਏ ਤੋਂ ਲੈ ਕੇ ਅੰਬਾਲੇ ਤੱਕ, ਐ ਰਤੀਆ ਪੂਰੀ ਬੈਲਟ ਆ ਇਹ, ਖਨੌਰੀ ਦੇ ਨਾਲ ਰਤੀਏ ਤੋਂ ਸ਼ੁਰੂ ਹੋ ਜਾਓ ਤੁਸੀਂ, ਇਹ ਪੂਰਾ ਇੱਕ ਬੁਢਲਾਡਾ ਰਤੀਆ ਜਿਹੜਾ ਪੂਰੀ ਉਹ ਬੈਲਟ ਆ ਗਈ ਉਧਰੋਂ ਫਤਿਹਾਬਾਦ ਵਾਲੀ, ਫਤਿਹਾਬਾਦ ਤੋਂ ਲੈ ਕੇ ਅੰਬਾਲੇ ਤੱਕ ਕਿੱਡੀ ਬੈਲਟ ਆ, ਜਿਹਦੇ ਨਾਲ ਸਾਡੀਆਂ ਘੱਟੋ ਘੱਟ ਵੀਹ ਪੱਚੀ ਸੀਟਾਂ ਲੱਗਦੀਆਂ ਹੋਣਗੀਆਂ, ਜਿੱਥੇ ਅਸਰ ਰਹਿੰਦਾ, ਜਿੱਥੇ ਵਿਆਹ ਲੋਕਾਂ ਦੇ ਆਏ ਹੁੰਦੇ ਨੇ। ਇਧਰੋਂ ਖਨੌਰੀ ਵਾਲਿਆਂ ਨੇ ਉੱਥੇ ਵਿਆਹ ਤੀ ਕੁੜੀ, ਉਹਨਾਂ ਨੇ ਇੱਥੇ ਵਿਆਹ ਤੀ ਹਰਿਆਣੇ ਪੰਜਾਬ 'ਚ ਜਿਹੜੇ ਬਾਰਡਰ ਦੇ ਨੇੜੇ।
ਆਪਸ 'ਚ ਨੇ।
ਹਾਂ ਹਾਂ ਤਾਂ ਉਹ ਸਾਰੀਆਂ ਗੱਲਾਂ ਹਰਿਆਣੇ ਦੀ ਰਾਜਨੀਤੀ ਦਾ ਅਸਰ ਆ ਜਿਹੜਾ ਖਾਸ ਤੌਰ ਤੇ ਇੱਕ ਜੇ ਆਪਾਂ ਕੈਲਕੂਲੇਟਿਵ ਅਸਰ ਨਾ ਵੀ ਮੰਨੀਏ, ਜਿਹੜਾ ਇੱਕ ਪ੍ਰਿੰਸੀਪਲ ਅਸਰ ਨਾ ਮੰਨੀਏ, ਜਿਹੜਾ ਇੱਕ ਵੈਸੇ ਅਸਰ ਹੁੰਦਾ ਗਾ, ਜਿਹੜਾ ਇੱਕ ਨੈਰੇਟਿਵ ਦਾ ਅਸਰ ਹੁੰਦਾ, ਜਿਹੜਾ ਨੈਰੇਟਿਵ 'ਚ ਗੱਲ ਜਾਂਦੀ ਹੈ ਵੀ ਹਰਿਆਣੇ 'ਚ ਕੀ ਹੋਇਆ, ਤੀਜੀ ਵਾਰ ਕਾਂਗਰਸ ਹਾਰ ਗਈ, ਇੱਕ ਨੈਰੇਟਿਵ ਆ ਨਾ, ਇਹ ਨੈਰੇਟਿਵ ਤਾਂ ਚੱਲੂਗਾ।
ਬਿਲਕੁਲ।
ਤਾਂ ਇਹ ਵੀ ਗੱਲਾਂ ਪ੍ਰਭਾਵਿਤ ਕਰਦੀਆਂ ਨੇ ਰਾਜਨੀਤੀ ਨੂੰ। ਇਸ ਕਰਕੇ ਬੜੀ ਬਰੀਕੀ ਦੇ ਨਾਲ ਬੀਜੇਪੀ ਜਿਹੜੀ ਪੋਲਿਟਿਕਸ ਕਰ ਰਹੀ ਹੈ, ਕਿ ਕਾਂਗਰਸ ਨੂੰ ਉਨੀ ਬਰੀਕੀ ਨਾਲ ਅੰਡਰਸਟੈਂਡ ਕਰਕੇ ਇੱਕ ਨੈਰੇਟਿਵ ਦਾ, ਜਿਹੜਾ ਬੀਜੇਪੀ ਦਾ ਨੈਰੇਟਿਵ ਦਾ ਕੋਈ ਕਾਊਂਟਰ ਨੈਰੇਟਿਵ ਤਿਆਰ ਕਰਦੀ ਹੈ ਕਾਂਗਰਸ, ਕਿ ਕਾਂਗਰਸ ਕੋਲ ਉਹਦਾ ਕਾਊਂਟਰ ਨੈਰੇਟਿਵ ਹੈ, ਜਾਂ ਜਿਹੜੀ ਪੋਲਿਟਿਕਸ ਤੇ ਕਾਂਗਰਸ ਜਾ ਰਹੀ ਆ ਉਹਦਾ ਅਲਟੀਮੇਟਲੀ ਹੁਣ ਪੰਜਾਬ 'ਚ ਆ ਕੇ ਤੁਸੀਂ ਓਬੀਸੀ ਦਲਿਤ ਦੀ ਪੋਲਿਟਿਕਸ ਤਾਂ ਕਰਕੇ ਦੇਖ ਲਈ, ਦਲਿਤ ਦੀ ਪੋਲਿਟਿਕਸ ਤੁਸੀਂ ਚਰਨਜੀਤ ਚੰਨੀ ਵੇਲੇ ਕਰਕੇ ਦੇਖ ਲਈ, ਕਾਂਗਰਸ ਦਾ ਬੁਰੀ ਬੁਰਾ ਹਾਲ ਹੋ ਗਿਆ। ਹੁਣ ਉਹ ਕਿਉਂ ਹੋਇਆ, ਇਹ ਐਨਾਲਿਸਿਸ ਕੀ ਕਾਂਗਰਸ ਨੇ ਕੀਤਾ? ਕਿ ਪੰਜਾਬ ਦਾ ਅਪਰ ਕਾਸਟ ਪੋਲਰਾਈਜ਼ ਹੋ ਗਿਆ ਸੀ? ਲੋਕ ਕਹਿੰਦੇ ਆ ਕਿ ਪੰਜਾਬ ਦਾ ਜਿੰਨਾ ਅਪਰ ਕਾਸਟ ਆ, ਖਾਸ ਤੌਰ ਤੇ ਹਿੰਦੂ ਅਪਰ ਕਾਸਟ ਆ ਜਿਹੜਾ, ਉਹ ਸਾਰਾ ਪੋਲਰਾਈਜ਼ ਹੋ ਕੇ ਚੰਨੀ ਦੇ ਸੀਐਮ ਬਣਨ ਕਰਕੇ ਕਿ ਦਲਿਤ ਸੀਐਮ ਬਣ ਗਿਆ, ਅਸੀਂ ਨਹੀਂ ਮੰਨਦੇ। ਉਹ ਜਿਹੜਾ ਹਿੰਦੂ ਅਪਰ ਕਾਸਟ ਆ ਉਹ ਸਾਰੇ ਪਿਆ।